ਅੱਜ ਦੀ ਕਹਾਣੀ ਇੱਕ ਅਜਿਹੀ ਮਾਂ ਦੀ ਹੈ ਜਿਸ ਦਾ ਦਰਦ ਸ਼ਬਦਾਂ ਵਿੱਚ ਸਮਝਿਆ ਨਹੀਂ ਜਾ ਸਕਦਾ। ਮਾਂ ਜੋ ਆਪਣੇ ਪੁੱਤਰ ਦਾ ਰਾਹ ਤੱਕਦਿਆਂ ਆਪਣੀ ਜ਼ਿੰਦਗੀ ਗਵਾਉਂਦੀ ਹੈ। ਇਸ ਦੇ ਅੱਥਰੂ ਸੁਣਾਈ ਨਹੀਂ, ਸਿਰਫ ਮਹਿਸੂਸ ਹੋ ਸਕਦੇ ਹਨ। ਆਓ ਇਸ ਦਰਦ ਨੂੰ ਜਾਣਨ ਦੀ ਕੋਸ਼ਿਸ਼ ਕਰੀਏ। ਸ਼ਾਮ ਦਾ ਵਕਤ ਸੀ। ਸੂਰਜ ਡੁੱਬਣ ਦੀ ਤਿਆਰੀ ਕਰ ਰਿਹਾ ਸੀ। ਪਿੰਡ ਦੀਆਂ ਗਲੀਆਂ ਵਿੱਚ ਰੌਣਕ ਹੌਲੀ-ਹੌਲੀ ਖਤਮ ਹੋ ਰਹੀਆਂ ਸਨ। ਬਸ ਇੱਕ ਛੋਟਾ ਜਿਹਾ ਘਰ, ਜਿਸ ਦਾ ਦਰਵਾਜ਼ਾ ਅਜੇ ਵੀ ਖੁੱਲ੍ਹਾ ਸੀ। ਉੱਥੇ ਇੱਕ ਬੁੱਢੀ ਮਾਂ ਆਪਣੇ ਬੇਟੇ ਲਈ ਇੰਤਜ਼ਾਰ ਕਰ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਉਮੀਦ ਦੀ ਇੱਕ ਚਮਕ ਸੀ, ਪਰ ਸਾਹਮਣੇ ਵਾਲੀ ਖਾਲੀ ਕੁਰਸੀ ਨੂੰ ਦੇਖ ਕੇ ਉਸ ਦਾ ਦਿਲ ਭਾਰੀ ਹੋ ਜਾਂਦਾ। ਪੁੱਤਰ ਕਦੋਂ ਆਵੇਗਾ, ਉਹ ਆਪਣੇ ਆਪ ਨੂੰ ਪੁੱਛਦੀ, ਪਰ ਜਵਾਬ ਕੋਈ ਨਹੀਂ ਸੀ। ਉਸ ਦਾ ਇਕਲੌਤਾ ਪੁੱਤਰ ਵਿਦੇਸ਼ ਦੀ ਧਰਤੀ 'ਤੇ ਨੌਕਰੀ ਕਰਦਾ ਸੀ। ਪਿਛਲੇ 20-25 ਸਾਲਾਂ ਤੋਂ ਘਰ ਨਹੀਂ ਆਇਆ। ਮਾਂ ਦੀਆਂ ਚਿੱਠੀਆਂ ਤੇ ਫੋਨ ਕਾਲ ਦਾ ਜਵਾਬ ਵੀ ਹੁਣ ਘੱਟ ਹੀ ਦਿੰਦਾ ਸੀ। ਇੱਕ ਰਾਤ ਮਾਂ ਨੇ ਆਪਣੇ ਪੁੱਤਰ ਦੀ ਬਚਪਨ ਦੀ ਫੋਟੋ ਕੱਢੀ। ਉਸ ਨੂੰ ਯਾਦ ਆਇਆ ਕਿ ਕਿਵੇਂ ਉਹ ਛੋਟੇ ਹੁੰਦੇ ਬੁਖਾਰ ਤੋਂ ਤੜਫਦਾ ਸੀ। ਉਹ ਸਾਰੀ ਰਾਤ ਮਾਂ ਦੇ ਸਿਰਹਾਣੇ ਕੋਲ ਬੈਠਾ ਰਿਹਾ ਸੀ। "ਮਾਂ, ਮੈਂ ਤੁਹਾਨੂੰ ਕਦੇ ਨਹੀਂ ਭੁੱਲਾਂਗਾ," ਉਸ ਦਿਨ ਪੁੱਤਰ ਨੇ ਕਿਹਾ ਸੀ। ਪਰ ਅੱਜ ਅਚਾਨਕ ਦਰਵਾਜ਼ੇ ਉੱਤੇ ਖੜਾਕ ਹੋਇਆ। ਮਾਂ ਦਾ ਦਿਲ ਧੜਕ ਉੱਠਿਆ, ਸ਼ਾਇਦ ਮੇਰਾ ਪੁੱਤਰ ਆ ਗਿਆ। ਮਾਂ ਉਤਸ਼ਾਹ ਨਾਲ ਦਰਵਾਜ਼ੇ ਵੱਲ ਭੱਜੀ, ਪਰ ਬਾਹਰ ਸਿਰਫ਼ ਇੱਕ ਡਾਕੀਆ ਖੜ੍ਹਾ ਸੀ, ਜਿਸ ਨੇ ਇੱਕ ਲਿਫ਼ਾਫ਼ਾ ਫੜਾ ਦਿੱਤਾ। ਲਿਫ਼ਾਫ਼ੇ ਵਿੱਚ ਇੱਕ ਚੈੱਕ ਤੇ ਇੱਕ ਨੋਟ ਸੀ ਤੇ ਨੋਟ ਵਿੱਚ ਲਿਖਿਆ ਸੀ, "ਮਾਂ, ਮੈਂ ਬਹੁਤ ਵਿਅਸਤ ਹਾਂ। ਇਹ ਪੈਸੇ ਤੁਹਾਡੇ ਕੰਮ ਆਉਣਗੇ। ਤੁਸੀਂ ਸਮਝਦੇ ਨਹੀਂ, ਵਿਦੇਸ਼ ਵਿੱਚ ਜ਼ਿੰਦਗੀ ਕਿੰਨੀ ਔਖੀ ਹੈ।" ਮਾਂ ਦੇ ਹੱਥ ਕੰਬ ਗਏ। ਉਸਨੇ ਚੈੱਕ ਨੂੰ ਇੱਕ ਪਾਸੇ ਰੱਖ ਦਿੱਤਾ ਤੇ ਫੋਟੋ ਨੂੰ ਛਾਤੀ ਨਾਲ ਲਾ ਲਿਆ। "ਮੈਨੂੰ ਪੈਸੇ ਨਹੀਂ ਪੁੱਤਰ, ਤੇਰੀ ਇੱਕ ਪਲ ਦੀ ਲੋੜ ਸੀ।" ਉਸ ਦੀਆਂ ਅੱਖਾਂ ਵਿੱਚ ਹੰਝੂ ਡਿੱਗ ਪਏ। ਅਗਲੇ ਦਿਨ ਪਿੰਡ ਵਾਲਿਆਂ ਨੇ ਮਾਂ ਨੂੰ ਉਸ ਦੇ ਘਰ ਵਿੱਚ ਚੁੱਪ ਪਏ ਵੇਖਿਆ। ਮਾਂ ਦੇ ਹੱਥ ਵਿੱਚ ਪੁੱਤਰ ਦੀ ਫੋਟੋ ਸੀ। ਉਸ ਦੇ ਚਿਹਰੇ ਉੱਤੇ ਇੱਕ ਉਦਾਸੀ ਸੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ, ਪੈਸੇ ਤੇ ਸੁੱਖ ਸਹੂਲਤਾਂ ਕਦੇ ਵੀ ਮਾਂ ਦੇ ਪਿਆਰ ਦੀ ਥਾਂ ਨਹੀਂ ਲੈ ਸਕਦੇ। ਕੀ ਅਸੀਂ ਵੀ ਆਪਣੇ ਰਿਸ਼ਤਿਆਂ ਨੂੰ ਭੁੱਲ ਕੇ ਸਿਰਫ਼ ਦੌੜ ਭੱਜ ਵਿੱਚ ਖੋਏ ਹੋਏ ਹਾਂ? ਮਾਂ ਦਾ ਪਿਆਰ ਭਗਵਾਨ ਦਾ ਵੀ ਇੱਕ ਰੂਪ ਹੈ ਜੋ ਹਮੇਸ਼ਾ ਤੁਹਾਡੇ ਨਾਲ ਹੈ, ਚਾਹੇ ਤੁਸੀਂ ਕਿੰਨਾ ਵੀ ਦੂਰ ਕਿਉਂ ਨਾ ਚਲੇ ਜਾਓ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ, ਲਾਈਕ ਜ਼ਰੂਰ ਕਰੋ। ਹੋਰ ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਜਦ ਤੱਕ ਦਿਓ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ, ਮਾਪਿਆਂ ਦੀ ਸੇਵਾ ਕਰੋ।